ਆਹ ਦੇਖ ਲਓ ਮਹਿਲਾ ਮੰਡਲ ਵਾਲੀਆਂ ਦੀ ਗੰਦੀ ਕਰਤੂਤ। ਹੁਣ ਇਹਨਾਂ ਦੇ ਸਿੱਕਲੀ ਲੱਗੀ ਆ ਮੂੰਹ ਦੇ ਉੱਤੇ। ਇਹਨਾਂ ਨੂੰ ਨਹੀਂ ਦੀਂਦਾ ਕਿ ਪੰਜਾਬ ਦੇ ਵਿੱਚ ਜੋ ਭਗਵੰਤ ਮਾਨ ਨੇ ਗਜਨੀ ਦੇ ਬਾਜ਼ਾਰ ਖੋਲੇ ਨੇ, ਜਿੱਥੇ ਜਿਸਮ ਫਰੋਸੀ ਦਾ ਧੰਦਾ ਚੱਲਦਾ, ਸਰੇਆਮ ਦਿਨ ਪਰ ਰਾਤ ਧੰਦਾ ਚੱਲਦਾ, ਹਰ ਇੱਕ ਸ਼ਹਿਰ ਦੇ ਵਿੱਚ ਕੁੜੀਆਂ ਦੋ ਦੋ ਕੱਪੜਿਆਂ ਦੇ ਵਿੱਚ ਸੜਕਾਂ ਤੇ ਨੰਗੀਆਂ ਖੜਦੀਆਂ ਨੇ, ਨਾਲ ਨਸ਼ਾ ਪਰੋਸਿਆ ਜਾਂਦਾ। ਪੰਜਾਬ ਨੂੰ ਕਿਵੇਂ ਤਬਾਹ ਕਰ ਰਿਹਾ ਭਗਵੰਤ ਮਾਨ ਹਰਾਮ ਦਾ, ਇਹਨਾਂ ਨੂੰ ਨਹੀਂ ਦੀਂਦਾ। ਆ ਜਿਹੜੀਆਂ ਭਗਵੰਤ ਮਾਨ ਦੀ ਪਾਰਟੀ 'ਚ ਨੇ, ਆਮ ਆਦਮੀ ਪਾਰਟੀ 'ਚ ਔਰਤਾਂ ਨੇ, ਇਹਨਾਂ ਦੇ ਚਿਹਰੇ ਦੇਖੋ TV ਦੀ ਸਕਰੀਨ ਤੇ, ਚਿਹਰੇ ਦੇਖੋ, ਇਹ ਔਰਤਾਂ ਨੇ। ਇਹਨਾਂ ਨੂੰ ਨਹੀਂ ਦੀਂਦਾ ਕਿ ਆਹ ਕੀ ਹੋ ਰਿਹਾ, ਭਗਵੰਤ ਮਾਨ ਨੇ ਕੀ ਕੰਜਰਖਾਨਾ ਖੋਲ ਦਿੱਤਾ। ਸ਼ਰਮ ਆਣੀ ਚਾਹੀਦੀ ਆ ਔਰਤਾਂ ਹੋ ਕੇ ਔਰਤਾਂ ਨੂੰ ਹੀ ਫਿਰ ਇਹ ਜਿਸਮ ਫਰੋਸੀ ਦੇ ਧੰਦੇ ਤੇ ਲਾਉਂਦੀਆਂ ਨੇ। ਉਵੇਂ ਆਮ ਆਦਮੀ ਪਾਰਟੀ 'ਚ ਨੇ। ਆ ਮਹਿਲਾ ਮੰਡਲ ਵਾਲੀਆਂ ਕਿੱਥੇ ਨੇ, ਕਿਹੜੀ ਖੱਡ 'ਚ ਵੜੀਆਂ ਹੋਈਆਂ ਨੇ? ਜਾਂ ਉਹਨਾਂ ਨੂੰ ਪੈਸੇ ਮਿਲਦੇ ਨੇ, ਹਿੱਸੇਦਾਰ ਨੇ, ਸਿਰਫ ਇੱਕ ਡਰਾਮੇ। ਉੱਥੇ ਮਹਿਲਾ ਦੇ ਮੁੱਤੇ ਆਹ ਉਂਗਲ ਖੜੀ ਕਰਤੀ, ਆਹ ਉਂਗਲ ਖੜੀ ਕਰਤੀ, ਇੱਥੇ ਤਾਂ ਕੱਪੜੇ ਹੀ ਤਾਰੇ ਜਾਂਦੇ ਨੇ ਓਏ। ਇੱਥੇ ਤੁਹਾਡੇ ਕਿੱਥੇ ਗਈ ਸਿਆਣਪ, ਕਿੱਥੇ ਗਈ ਤੁਹਾਡੀ ਅਕਲ? ਕੀ ਤੁਹਾਨੂੰ ਪੈਸੇ ਹੀ ਦਿੰਦੇ ਨੇ? ਆਹ ਹੁਣ ਦੇਖੋ ਅੱਗੇ TV ਦੀ ਸਕਰੀਨ ਤੇ ਚੌਰੇ ਚੌਰੇ ਕੰਜਰ, ਇਹ ਮੰਤਰੀ ਸ਼ੰਤਰੀ ਚੋਰ ਲਟੇਰੇ ਹਰਾਮੀ ਨੇ। ਦੇਖੋ ਆਮ ਆਦਮੀ ਪਾਰਟੀ ਦੇ ਕਿੱਡੇ ਕਿੱਡੇ ਦਾੜੇ ਨੇ, ਪੱਗਾਂ 'ਚ ਸਿਰ ਵਸਾਏ ਨੇ ਹਰਾਮਦਿਆਂ ਨੇ। ਇਹਨਾਂ ਨੂੰ ਨਹੀਂ ਦਿੰਦੇ ਆਹ ਜੋ ਗਜਨੀ ਦੇ ਬਾਜ਼ਾਰ ਖੋਲੇ ਨੇ ਭਗਵੰਤ ਮਾਨ ਨੇ ਜਿਸਮ ਫਰੋਸੀ ਦੇ ਧੰਦੇ, ਇਹਨਾਂ ਨੂੰ ਨਹੀਂ ਦਿੰਦੇ? ਦੀਂਦੇ ਨੇ, ਹਰਾਮ ਦੇ ਪੁੱਤ ਪੈਸੇ ਲੈਂਦੇ ਨੇ। ਇਹਨਾਂ ਦੇ ਵੀ ਧੀਆਂ ਨੇ, ਇਹਨਾਂ ਦੇ ਵੀ ਬੇਟੀਆਂ ਨੇ। ਕਿਸੇ ਸਮਿਆਂ 'ਚ ਕਹਿੰਦੇ ਸੀ ਕਿ ਪੰਜਾਬੀਆਂ ਨੇ ਉਹ ਗਜਨੀ ਦੇ ਬਾਜ਼ਾਰਾਂ 'ਚੋਂ ਕੁੜੀਆਂ ਛੁਡਵਾ ਕੇ ਲਿਆਂਦੀਆਂ। ਅੱਜ ਪੰਜਾਬੀ ਸਿਰ ਦੇ ਵਿੱਚ ਪੱਗਾਂ ਵਸਾ ਕੇ ਖੁਦ ਬਾਜ਼ਾਰ ਖੋਲਦੇ ਨੇ। ਇਹ ਵੀ ਪੰਜਾਬੀ ਨੇ, ਉਹ ਵੀ ਪੰਜਾਬੀ ਸੀ। ਸ਼ਰਮ ਆਣੀ ਚਾਹੀਦੀ ਹੈ ਇਸ ਤਰ੍ਹਾਂ ਦੇ ਪੰਜਾਬੀਆਂ ਦੇ। ਮਰ ਜਾਣ ਜ਼ਹਿਰ ਖਾ ਕੇ, ਗੂੰ ਖਾ ਲੈਣ ਗੂੰ, ਇਹ ਤੋਂ ਬਿਨਾਂ ਤਾਂ ਗੂੰ ਖਾ ਲੈਣ। ਲਾਹਨਤ ਆ ਇਸ ਤਰ੍ਹਾਂ ਦੇ ਕਲੰਕਿਤ ਲੋਕਾਂ ਦੇ। ਇਹ ਕਲੰਕਿਤ ਨੇ, ਕਲੰਕਿਤ, ਗੂੰ ਖਾ ਲੈਣ। ਆ ਦਿੱਲੀ ਵਾਲਾ ਭਈਆ ਹਰਾਮ ਦਾ ਪੁੱਤ, ਆ ਡੀਜੀਪੀ ਪੰਜਾਬ ਦਾ ਹਰਾਮ ਦਾ ਪੁੱਤ ਬਿਹਾਰੀ ਗੌਰਵ, ਇਹ ਕੰਜਰ ਇਸ ਤਰ੍ਹਾਂ ਦੇ ਧੰਦੇ ਕਰਵਾਉਂਦਾ, ਪੈਸੇ ਬਣਾਉਂਦਾ। ਮਰ ਜਾਓ ਤੁਸੀਂ, ਜ਼ਹਿਰ ਖਾ ਲਓ ਹਰਾਮ ਦਿਓ ਪੁੱਤੋ। ਕਿਸ ਤਰ੍ਹਾਂ ਦੇ ਗੋਰਖ ਧੰਦੇ ਕਰਦੇ ਹੋ ਪੰਜਾਬ ਦੇ ਵਿੱਚ। ਹੁਣ ਕਿੱਥੇ ਨੇ ਸਿੱਖ ਜਥੇਬੰਦੀਆਂ? ਹੁਣ ਕਿੱਥੇ ਨੇ ਹੋਰਾਂ ਪਾਰਟੀਆਂ ਦੇ ਐਮਐਲਏ ਮੰਤਰੀ ਚੋਰ ਲਟੇਰੇ? ਕਿੱਥੇ ਨੇ ਸਿੱਖ ਜਥੇਬੰਦੀਆਂ? ਕਿੱਥੇ ਆ ਤੁਹਾਡੀ ਸਿਆਣਪ?
ਗੂੰ ਖਾਂਦੇ ਹੋ ਗੂੰ ਤੁਸੀਂ, ਇਸ ਤਰ੍ਹਾਂ ਦੇ ਧੰਦੇ ਨਹੀਂ ਕਰਦੇ। ਗੂੰ ਖਾਂਦੇ ਹੋ, ਗੂੰ ਖਾਣੇ ਹੋ ਤੁਸੀਂ, ਹਰਾਮ ਦਿਓ ਗੂੰ ਖਾਣੇ ਹੋ, ਤੁਹਾਨੂੰ ਸ਼ਰਮ ਆਣੀ ਚਾਹੀਦੀ ਆ। ਓਏ ਆਮ ਆਦਮੀ ਪਾਰਟੀ ਵਾਲਿਓ, ਹਰਾਮ ਦਿਓ ਪੁੱਤੋ, ਤੁਸੀਂ ਹੁਣ ਐਂ ਕਰੋ ਮੰਤਰੀਓ ਸੰਤਰੀਓ, ਜਦੋਂ ਉੱਥੇ ਜਾਂਦੇ ਹੋ ਨਾ ਪਾਰਲੀਮੈਂਟ ਦੇ ਵਿੱਚ, ਉੱਥੇ ਤੁਸੀਂ ਹੁਣ ਨਾਲ ਬੋਰੀਆਂ ਤੇ ਤੇਲ ਵਾਲੀਆਂ ਬੋਤਲਾਂ ਵੀ ਨਾਲ ਲੈ ਜਾਇਆ ਕਰੋ, ਕਿ ਤੁਸੀਂ ਵੀ ਹੁਣ ਇਹੀ ਕੰਮ ਸ਼ੁਰੂ ਕਰੋ ਆਪ ਖੁਦ ਵੀ, ਕਿਉਂਕਿ ਹੁਣ ਤੁਸੀਂ ਪੰਜਾਬ ਦੇ ਵਿੱਚ ਧੰਦੇ ਤਾਂ ਸ਼ੁਰੂ ਕਰ ਦਿੱਤੇ ਨੇ, ਚੰਗੇ ਤਰ੍ਹਾਂ ਨਾਲ ਸਾਰੇ ਧੰਦੇ ਵਾਲੇ ਬਣ ਜਾਓ ਹਰਾਮ ਦਿਓ। ਤੁਹਾਡੇ ਕੋਲੋਂ ਇਹ ਉਮੀਦ ਨਹੀਂ ਸੀ ਕਿ ਤੁਸੀਂ ਇੰਨਾ ਪੰਜਾਬ ਦਾ ਨਰਕ ਬਣਾ ਕੇ ਰੱਖੋਗੇ, ਬਣਾ ਦਿੱਤਾ ਪਰ ਤੁਸੀਂ। ਸ਼ਰਮ ਆਣੀ ਚਾਹੀਦੀ ਆ, ਸ਼ਰਮ। ਓਏ ਪੰਜਾਬ ਦੇ ਲੋਕੋ, ਕਦੋਂ ਉੱਠੋਗੇ, ਕਦੋਂ ਨਿਕਲੋਗੇ? ਉਦਣ ਜਿੱਦਣ ਤੁਹਾਡੀਆਂ ਬੱਚੀਆਂ ਨੂੰ ਫੜ ਫੜ ਕੇ ਇਹ ਜਿਹੜੇ ਇਹਨਾਂ ਨੇ ਬਾਜ਼ਾਰ ਖੋਲੇ ਨੇ ਉੱਥੇ ਖੜੀਆਂ ਕਰ ਦਿੱਤਾ, ਉਦਣ ਉਦਣ ਬੋਲੋਗੇ? ਅੱਜ ਨਹੀਂ ਬੋਲਣਾ ਤੁਸੀਂ। ਆ ਇਹਨਾਂ ਆ ਜਿਹੜੀਆਂ ਬਾਂਦਰੀਆਂ ਜੀਆਂ ਫੋਟੋਆਂ ਦਿਖਾ ਰਹੇ ਜਿਨ੍ਹਾਂ ਦੀਆਂ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਹੁਣ ਇਹਨਾਂ ਨੂੰ ਕੀ ਕਹਾਂ, ਔਰਤਾਂ ਕਹਾਂ ਜਾਂ ਕੰਜਰੀਆਂ ਕਹਾਂ? ਉਹ ਮਹਿਲਾ ਮੰਡਲ ਵਾਲੀਆਂ ਨੂੰ ਔਰਤਾਂ ਕਹਾਂ ਜਾਂ ਸਾਰੀਆਂ ਨੂੰ ਕੰਜਰੀਆਂ ਕਹਾਂ? ਜੇ ਤਾਂ ਔਰਤਾਂ ਨੇ ਤਾਂ ਆਵਾਜ਼ ਉਠਾਉਣ, ਜੇ ਕੰਜਰੀਆਂ ਨੇ ਤਾਂ ਚੁੱਪ ਕਰਕੇ ਬੈਠੀਆਂ ਰਹਿਣ। ਕਿ ਕੰਜਰੀਆਂ ਤਾਂ ਕੰਜਰੀਆਂ ਹੀ ਹੁੰਦੀਆਂ ਨੇ, ਕੰਜਰ ਤਾਂ ਕੰਜਰੀ ਹੁੰਦੇ ਨੇ, ਬੋਲਦੇ ਥੋੜ੍ਹਾ ਹੁੰਦੇ ਨੇ। ਹੁਣ ਦੇਖਦੇ ਆ ਕਿ ਤੁਸੀਂ ਕੰਜਰ ਬਣਨਾ, ਕੰਜਰੀਆਂ ਬਣਨਾ ਜਾਂ ਤੁਸੀਂ ਪੰਜਾਬ ਨੂੰ ਬਚਾਉਣਾ ਇਹ ਕੰਜਰਖਾਨੇ ਤੋਂ, ਇਹ ਤੁਸੀਂ ਦੇਖੋ, ਸੋਚੋ।